ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਲਓ ਵੀ ਮਿੱਤਰੋ, ਅੱਜ ਦੇ ਬਲੌਗ ਦੀ ਸ਼ੁਰੂਆਤ ਆਪਣੀ ਹੋ ਚੁੱਕੀ ਹੈ ਤੇ ਅੱਜ ਵੀ ਆਪਾਂ ਤੁਹਾਨੂੰ ਬਲੌਗ 'ਚ ਪਹਿਲੀ ਵਾਰੀ ਪੱਗ ਬੰਨ੍ਹ ਕੇ ਮਿਲੇ ਆ, ਹੈਂ। ਤੇ ਚੱਲੇ ਕਿੱਥੇ ਆ ਅੱਜ ਨਾ, ਜਿੱਥੇ ਮੈਂ ਕੰਮ ਕਰਦਾ ਆਪਣੇ ਉਹ ਏਜੰਸੀ 'ਚ ਨਾ ਅੱਜ ਛਬੀਲ ਲਾਉਣੀ ਸੀ, ਉੱਥੇ ਚੱਲੇ ਆ। ਠੀਕ ਹੈ, ਮੈਂ ਵੈਸੇ ਕਾਫੀ ਲੇਟ ਹੋ ਗਿਆ ਵਾਂ ਤਿਆਰ ਤਿਉਰ ਹੋਣ ਕਰਕੇ, ਤੇ ਚੱਲੇ ਆ, ਜਾ ਕੇ ਮਿਲਾਉਂਦੇ ਹੋਰ ਵੀ ਵੀਰਾਂ ਭਰਾਵਾਂ ਨਾਲ ਜਿਹੜੇ ਆਪਣੇ ਕਰਦੇ ਆ ਸਾਰੇ ਉੱਥੇ ਮੁਲਾਜ਼ਮ ਭਰਾ ਕੰਮ, ਤੇ ਮਿਲਦੇ ਆ ਉੱਥੇ ਜਾ ਕੇ। ਠੀਕ ਹੈ ਜੀ, ਬਲੌਗ ਦੇ ਨਾਲ ਜੁੜੇ ਰਹੋ। ਸੇਵਾ ਡੇ ਕਰਨ, ਮੈਂ ਨਾ ਛਬੀਲ ਦੀ ਸੇਵਾ ਚੱਲਣ ਡਈ ਪੂਰੀ। ਆਪਣੇ ਡਿਲੀਵਰੀ ਮੈਨ ਭਰਾ ਸਿਕੰਦਰ ਸਿੰਘ ਖਿਆਲਾ। ਤਿਆਰੀ ਚੱਲਣ ਡਈ ਪੂਰੀ ਛਬੀਲ ਦੀ, ਤੇ ਜਦੋਂ ਲਾਉਂਦੇ ਫਿਰ ਦਿਖਾਉਂਦੇ ਤੁਹਾਨੂੰ ਸਾਰਾ ਲਾਈਵ ਟੈਲੀਕਾਸਟ। ਲੰਗਰਾਂ ਦੀਆਂ ਸੇਵਾ ਚੱਲਦੀਆਂ ਹੋਈਆਂ। ਆਪਣਾ ਹੈਪੀ ਵੀਰ ਅੱਜ ਰੈਸਟ ਤੇ ਆ।
ਹੈਪੀ ਵਲੌਗ ਨਹੀਂ ਬਣਾਉਣਾ।
ਤੇ ਆਪਣਾ ਬਾਬਾ।
ਬਾਬਾ ਨਹੀਂ ਪੇਪਰ ਲਾਉਂਦਾ।
ਬਾਬਾ ਹੈਂਡਲੈਸ ਕਰਾਉਣ ਡਿਆ ਆਪਣਾ।
ਬਸ ਕਰੋ ਯਾਰ, ਮੈਂ ਦਾਲ ਖਾਵਾਂ, ਕੜ੍ਹੀ ਖਾਵਾਂਗੇ, ਚੌਲ ਖਾਵਾਂਗੇ ਗੁਰੂਆ।
ਉਹ ਕਾਲੀ ਨਹੀਂ ਆਇਆ? ਕਾਲੀ, ਕਾਲੀ।
ਮੈਂ ਵਰਤਾ ਬਹੁਤ ਫੁਲਕੇ ਯਾਰ, ਕੀ ਕਰਦੇ ਵਾ?
ਤੇ ਕਾਲੀ ਨਹੀਂ ਆਇਆ? ਜਿਵੇਂ ਕਿ ਤੁਹਾਨੂੰ ਪਤਾ ਹੀ ਆ, ਆਪਣੇ ਪੰਜਾਬ 'ਚ ਆਕਸੀਜਨ ਦੀ ਕਮੀ ਬਹੁਤ ਹੋ ਚੁੱਕੀ ਆ, ਇਸ ਕਰਕੇ ਸਾਡੀ ਏਜੰਸੀ ਦੇ ਮਾਲਕ
ਬੋਂਦਲ ਦੀ ਕਿਉਂ ਜਾਂਦੇ ਜੀ?
ਬੂਟਿਆਂ ਦੀ ਸੇਵਾ ਕਰਦੇ ਹੋਏ। ਆਹ ਆਪਣਾ ਕਾਲੀ ਭਰਾ ਤੇ ਆਪਣਾ ਅਰਸ਼ ਭਰਾ, ਪ੍ਰੈਗਾ ਗੈਂਗ। ਧੌਣ ਵੱਢ ਦੇਣੀ ਆ ਗਾੜੀ ਮਾਮਾ ਖੱਤਰ ਆ। ਭਰਨ ਲੱਗੇ, ਭਰਨ ਲੱਗੇ ਆ।
ਫਿਰ ਨਾਲ ਧੋ ਲੈ ਇਹਨੂੰ ਮਾੜਾ ਜਿਹਾ।
ਚੱਲ ਆ ਕੇ।
ਆ ਬਾਈ ਮਿਲ ਗਈ। ਆ ਜਾਂਦੇ, ਚਲੇ ਗਏ। ਆ ਜਾਓ, ਆ ਜਾਓ, ਅੱਗੇ ਆ ਜਾਓ। ਪੋਲੀਥੀਨ ਲਾਓ। ਪੋਲੀਥੀਨ ਲਾਓ, ਫੇਰ ਹੀ ਵਧੇਗਾ। ਚਾਕੂ ਨਹੀਂ ਹੈਗਾ ਕੋਈ? ਚਾਕੂ ਵਗੈਰਾ ਨਹੀਂ ਰੱਖਿਆ ਹੋਇਆ ਨਾਲ?
ਫੋਟੋ ਕਰੀਏ, ਦੂਸਰੇ ਲੋਕ ਕਰ ਫੋਟੋ। ਹਾਂ।
ਆ ਥੋੜਾ ਇਹਨੂੰ ਕਰਨਾ ਫੋਨ ਖਿੱਚ।
ਚਲ।
ਮੈਂ ਪਾਣੀ ਪਾ
ਜੀ, ਐਂ ਕਰਕੇ ਗੋਲ ਜੀ ਮਿੱਟੀ ਦੇ ਨਾਲ ਗੋਲ ਜਿਹਾ ਕਰ ਦੇ। ਕੰਮ ਕਰੋ, ਸੋਹਣਾ ਕਰੋ।
ਪਾਣੀ ਪਾਉਂਦੇ ਕਰ ਦੀ।
ਬਹੁਤਾ ਨਹੀਂ ਠੱਪ ਠੱਪ ਕਰੀ, ਉਹ ਜੜ ਦੇ ਨਾਲ ਕਰ ਮਾੜਾ ਜਿਹਾ, ਮਿੱਟੀ ਲਾ ਦੇ ਬਸ।
ਉਹੀ ਕੰਮ ਨਾ ਲੰਗਰ ਵਾਂਗੂ, ਬਾਕੀ ਤੁਸੀਂ ਦੇ ਦਿਓ।
ਸੇਵਾ ਚੱਲਦੀ ਹੋਈ ਅਰਦਾਸਾਂ। ਇਹ ਆਪਣੀ ਸਾਰੀ ਏਜੰਸੀ ਦੀ ਜੀ। ਇਹ ਜੀ ਆਪਣੇ ਬਹੁਤ ਹੀ ਖਾਸ ਭਰਾ ਜੋ ਕਿ ਸੇਵਾ ਕਰ ਰਹੇ, ਆਪਣਾ ਸਿਕੰਦਰ ਵੀਰ ਤੇ ਆਪਣਾ ਉਸਤਾਦ ਮੈਂ ਨਾ ਸੇਵਾ ਕਰ ਰਹੇ ਗੁਰੂ ਮਹਾਰਾਜ ਦੇ ਲੰਗਰਾਂ ਦੀਆਂ, ਛਬੀਲਾਂ ਦੀਆਂ। ਤੇ ਵਾਹਿਗੁਰੂ ਹੋਰ ਵੀ ਇਹਨਾਂ ਨੂੰ ਚੜ੍ਹਦੀ ਕਲਾ ਬਖਸ਼ੇ ਹੈ ਕਾਰੋਬਾਰ ਵਿੱਚ। ਆਪਣੇ ਸੁਖਚੈਨ ਭਾਜੀ, ਆਪਣੇ ਬੋਬੀ ਭਾਜੀ ਤੇ ਆਪਣੇ ਮੈਡਮ ਸੇਵਾ ਕਰ ਰਹੇ ਨੇ ਖੁਦ। ਬਹੁਤ ਵਧੀਆ ਗੱਲ ਆ ਜੀ। ਤੇ ਆਪਣੇ ਸਾਰੇ ਵੀਰ ਭਰਾ ਰਲ ਮਿਲ ਕੇ ਸੇਵਾ ਕਰ ਰਹੇ ਆ, ਇਸ ਸੇਵਾ ਨੂੰ ਨਿਭਾ ਰਹੇ ਆ, ਕਿਉਂਕਿ ਕੋਈ ਕਿਸੇ ਨੂੰ ਨਹੀਂ ਦਿੰਦਾ, ਇਹ ਸਭ ਵਾਹਿਗੁਰੂ ਦੀਆਂ ਬਖਸ਼ਿਸ਼ਾਂ ਹੁੰਦੀਆਂ ਵਾ। ਠੀਕ ਹੈ ਜੀ।